ਸਤਿ ਸ੍ਰੀ ਅਕਾਲ ਦੋਸਤੋ, Travel with sardar ਦੇ ਨਾਲ ਨਵੇਂ ਸਫ਼ਰ ਦੇ ਵਿੱਚ ਤੁਹਾਡਾ ਸਵਾਗਤ ਆ। ਜਿਹੜੇ ਇਹ ਬੈਲੂਨ ਤੁਸੀਂ ਦੇਖਦੇ ਹੋ, ਇਹਦੇ ਵਿੱਚ ਗੈਸ ਭਰ ਦਿੱਤੀ ਜਾਂਦੀ ਆ ਅੱਗ ਦੇ ਨਾਲ, ਤੇ ਇਹਦੇ ਵਿੱਚ 8 ਤੋਂ 10 ਬੰਦੇ ਬਹਿ ਜਾਂਦੇ ਆ। ਲੋਕ ਇਹਨਾਂ ਨੂੰ ਦੇਖਣ ਵਾਸਤੇ ਤੁਰਕੀ ਜਾਂਦੇ ਆ, ਯਾਨੀ ਕਿ ਸੰਸਾਰ ਦੇ ਵਿੱਚ ਸਭ ਤੋਂ ਵੱਧ ਇਹ ਤੁਰਕੀ ਦੇ ਵਿੱਚ ਉਡਾਏ ਜਾਂਦੇ ਆ। ਉੱਦਾਂ ਯੂਰਪ 'ਚ ਵੀ ਉਡਾਏ ਜਾਂਦੇ ਆ। ਇਹ 'ਚ 8-10 ਬੰਦੇ ਬਹਿ ਜਾਂਦੇ ਆ ਅਤੇ ਲੋਕ ਇਹਨਾਂ ਨੂੰ ਸਵੇਰ ਤੋਂ ਲੈ ਕੇ ਇਹਦੇ ਵਿੱਚ ਹੀ ਬਹਿੰਦੇ ਆ ਅਤੇ ਇਹਦੇ ਵਿੱਚ ਹੀ ਕਹਿ ਲਓ ਵੀ ਦੇਖਣ, ਸਿਰਫ ਇਹਨੂੰ ਦੇਖਣ ਵਾਸਤੇ ਲੋਕ ਤੁਰਕੀ ਦਾ ਸਫ਼ਰ ਤੈਅ ਕਰਦੇ ਆ। ਇਸੇ ਤਰੀਕੇ ਏਸ਼ੀਆ ਦੇ ਵਿੱਚ ਸਭ ਤੋਂ ਵੱਧ ਜਿੱਥੇ ਪੈਰਾਗਲਾਈਡਿੰਗ ਹੁੰਦੀ ਆ, ਪੰਜਾਬ ਦੇ ਨੇੜੇ ਸ਼ਹਿਰ ਹੈਗਾ ਹਿਮਾਚਲ ਦਾ ਧਰਮਸ਼ਾਲਾ। ਲੋਕ ਉੱਥੇ ਜਾ ਕੇ ਪੈਰਾਗਲਾਈਡਿੰਗ ਕਰਦੇ ਵੀ ਆ ਅਤੇ ਦੇਖਣ ਵੀ ਜਾਂਦੇ ਆ। ਇਹ ਮੈਪ ਤੁਹਾਨੂੰ ਦਿਖਾ ਰਿਹਾ, ਥੱਲੇ ਹੈਗੀ ਇੱਕ ਜਗ੍ਹਾ ਬੀੜ ਧਰਮਸ਼ਾਲਾ ਦੇ ਵਿੱਚ, ਡਿਸਟ੍ਰਿਕਟ ਧਰਮਸ਼ਾਲਾ। ਅਤੇ ਇਹ ਮੈਪ ਦੇ ਰਾਹ ਰਸਤਾ ਸਮਝਾਉਣਾ ਤੁਹਾਨੂੰ ਵੀ ਉੱਪਰ 18-20 ਕਿਲੋਮੀਟਰ ਜਾ ਕੇ ਉੱਤੇ ਇੱਕ ਜਗ੍ਹਾ ਆ ਜਾਂਦੀ ਆ ਬਲਿੰਗ।
ਆਪਾਂ ਪਹੁੰਚ ਗਏ। ਇਹ ਜਗ੍ਹਾ ਹੈਗੀ ਆ ਬਲਿੰਗ। ਜਿਹੜੀ ਉਹ ਥੱਲੇ ਜਗ੍ਹਾ ਤੁਸੀਂ ਦੇਖਦੇ ਹੋ, ਮੈਂ ਜ਼ੂਮ ਕਰਦਾ ਵਾਂ, ਉਹ ਜਿਹੜੀ ਥੱਲੇ ਜਗ੍ਹਾ ਦੇਖਦੇ ਹੋ ਤੁਸੀਂ, ਉਹ ਵਾਲੀ, ਉੱਥੇ ਪੈਰਾਸ਼ੂਟ ਉਤਰਨਾ ਵਾ ਤੇ ਇੱਥੋਂ ਉੱਡਦਾ ਵਾ ਪੈਰਾਗਲਾਈਡਿੰਗ ਤੇ
ये सामने वाले जहाँ पे फॉरेस्ट है नीचे वो देखो टावर के साथ एक गुरुद्वारा भी है।
ਉੱਥੇ ਉਤਰਨਾ। ਤੇ ਇਹ ਹੈਗਾ ਜੀ ਟੇਕ ਆਫ ਵਾਸਤੇ ਜਗ੍ਹਾ ਬਣਾਈ ਹੋਈ ਆ। ਤੇ ਇਹ ਨਹੀਂ ਹੈਗਾ ਵੀ ਇੱਥੇ ਸੌਖਾ ਹੀ ਆ ਕੰਮ, ਲਾਇਸੈਂਸ ਬਣਾਉਣਾ, ਫਿਰ ਉਹਦੇ ਵਾਸਤੇ ਪੜ੍ਹਨਾ ਤੇ ਟੈਸਟ ਪਾਸ ਕਰਨਾ। ਜੇ ਤੁਸੀਂ ਮਸਤੀ ਕੀਤੀ ਜਾਂ ਗਲਤ ਤਾਰਿਆ, ਫਿਰ ਉਸ ਤੋਂ ਬਾਅਦ ਇਹ ਬੰਦੇ ਦਾ ਲਾਇਸੈਂਸ ਵੀ ਕੈਂਸਲ ਕਰ ਦਿੰਦੇ ਆ। Thank you sir. ਭਾਜੀ ਚਾਹ ਲੈ ਕੇ ਆਏ, ਆਪਣੀ ਗੱਡੀ ਉਹ ਉੱਥੇ ਖੜੀ ਆ।
ਇਹ ਪੈਰਾਗਲਾਈਡਰ ਜਿਹੜਾ ਹੈ ਤਾਂ ਬਹੁਤ ਵਿਸ਼ਾਲ ਆ, ਇਹ ਬਣਿਆ ਵੀ ਬੜੀ ਤਕਨੀਕ ਨਾਲ ਆ। ਇਹਦੇ ਵਿੱਚ ਮੋਰੀਆਂ ਬਣੀਆਂ ਹੋਈਆਂ ਨੇ ਅਤੇ ਹੈਗਾ ਵੀ ਇਹ ਘੱਟੋ ਘੱਟ ਨਹੀਂ 10 ਕੁ ਮੀਟਰ ਚੌੜਾ ਤਾਂ ਹੈਗਾ। ਅਤੇ ਇਸ ਤਰ੍ਹਾਂ ਇਹਨੂੰ ਭੱਜ ਕੇ ਇਹਦੇ ਵਿੱਚ ਪਹਿਲਾਂ ਹਵਾ ਭਰਦੇ, ਹਵਾ ਭਰਨ ਤੋਂ ਬਾਅਦ ਤੁਰ ਕੇ ਫਿਰ ਇਹਨੂੰ ਉੱਤੇ ਉਡਾ ਕੇ ਲੈ ਜਾਂਦੇ ਆ। ਅਤੇ ਇਹ ਹੈਗਾ ਜੀ ਉੱਤੇ ਉੱਡਣ ਦਾ ਨਜ਼ਾਰਾ। ਅਤੇ ਇੱਕ ਇਹ ਝੋਲਾ ਜਿਹਾ ਥੱਲੇ ਬੰਨ੍ਹ ਲੈਂਦੇ ਆ, ਕਈਆਂ ਦੇ ਨਹੀਂ ਬੰਨ੍ਹਿਆ ਹੁੰਦਾ, ਇਹਦੇ ਵਿੱਚ ਬੰਦਾ ਲੰਮਾ ਵੀ ਪੈ ਸਕਦਾ। ਅਤੇ ਜਿਹੜੇ ਸਿੰਗਲ ਬੰਦੇ ਉਡਾ ਰਹੇ ਆ, ਇਹ ਜਾਂ ਤਾਂ ਸਟੂਡੈਂਟ ਆ ਜਾਂ ਫਿਰ ਆਪਣੇ ਸ਼ੌਂਕ ਨੂੰ ਉਡਾ ਰਹੇ ਆ। ਜਿੱਥੇ ਡਬਲ ਜਾਣੇ, ਦੋ ਜਾਣੇ ਉਡਾਉਂਦੇ ਆ, ਉੱਥੇ ਕਹਿ ਲਓ ਵੀ ਇੱਕ ਸਵਾਰੀ ਆ। ਇੱਥੇ ਹਵਾ ਦਾ ਵੀ ਧਿਆਨ ਰੱਖਿਆ ਜਾਂਦਾ, ਕਿਉਂਕਿ ਇਸ ਦੀ ਉਡਾਨ ਵਾਸਤੇ ਹਵਾ ਵੀ ਜ਼ਰੂਰੀ ਆ। ਅਤੇ ਹਵਾ ਵੀ ਇੰਨੀ ਕਹਿ ਲਓ ਵੀ ਜ਼ਿਆਦਾ ਨਹੀਂ ਹੋਣੀ ਚਾਹੀਦੀ, ਘੱਟ ਵੀ ਨਹੀਂ ਹੋਣੀ ਚਾਹੀਦੀ।
ਇੱਕੋ ਸਮੇਂ ਕਹਿ ਲਓ ਵੀ ਇੱਥੇ 20-20, 30-30, 40-40 ਜਾਣੀ ਕਿ ਉੱਡਦੇ ਆ ਪੈਰਾਗਲਾਈਡਰ, ਅਤੇ ਹਰੇਕ ਪੈਰਾਗਲਾਈਡਰ ਕੋਲੇ ਜਿਹੜਾ ਵੀ ਉਹਦਾ ਪਾਇਲਟ ਆ, ਉਹਦੇ ਕੋਲੇ ਇੰਸਟਰੂਮੈਂਟ ਹੈਗਾ ਅਤੇ ਉਹ ਦੂਸਰੇ ਪੈਰਾਗਲਾਈਡਰ ਆ ਜਿਹੜੇ ਉਹਨਾਂ ਤੋਂ ਦੂਰੀ ਬਣਾ ਕੇ ਰੱਖਣ ਵਾਸਤੇ ਵੀ ਦੱਸਦਾ ਅਤੇ ਉਹ ਤੁਹਾਡੀ ਸਪੀਡ ਵੀ ਦੱਸਦਾ, ਉਹ ਤੁਹਾਡੀ ਹਾਈਟ ਵੀ ਦੱਸਦਾ। ਅਤੇ ਇਹਨਾਂ ਕੋਲੇ ਇੱਕ ਵਾਕੀ ਟਾਕੀ ਵੀ ਆ ਅਤੇ ਉਹਦੇ ਵਿੱਚ ਵੀ ਜਾਣੀ ਕਿ ਥੱਲੇ ਰਾਬਤਾ ਰਹਿੰਦਾ ਅਤੇ ਦੂਰ ਜਿਹੜੇ ਬੰਦੇ ਆ ਉਹ ਇਹਨਾਂ ਦੇ ਉੱਤੇ ਨਿਗਾਹ ਰੱਖਦੇ ਆ। ਅਤੇ ਇੱਥੋਂ ਪਹਾੜੀ ਜਿਹੜੀਆਂ ਬਰਫੀਲੀਆਂ ਚੋਟੀਆਂ ਨੇ ਉਹ ਆਮ ਦੇਖੀਆਂ ਜਾ ਸਕਦੀਆਂ ਨੇ ਜੇ ਤੁਸੀਂ ਮਈ ਦੇ ਵਿੱਚ ਜਾਂਦੇ ਹੋ ਤਾਂ। ਜੇ ਉਸ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਘੱਟ ਜਾਂਦੀਆਂ, ਜੇ ਦਸੰਬਰ 'ਚ ਜਾਂਦੇ ਹੋ ਫਿਰ ਤਾਂ ਤੁਹਾਡੇ ਪੈਰਾਂ 'ਚ ਹੀ ਬਰਫ਼ ਆ ਜਾਂਦੀ ਆ। ਅਤੇ ਬੜਾ ਨਜ਼ਾਰਾ ਜੀ, ਇੰਨੀਆਂ ਇਹਨੂੰ ਰੱਸੀਆਂ ਬੰਨ੍ਹੀਆਂ ਹੋਈਆਂ ਅਤੇ ਇਹਨੂੰ ਕੰਟਰੋਲ ਕਰਨਾ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਅਤੇ ਇੱਥੋਂ ਕਹਿ ਲਓ ਵੀ ਇੰਨੇ ਉੱਡਦੇ ਆ ਇਹ, ਇਹਨਾਂ ਨੂੰ ਦੇਖ ਕੇ ਹੀ ਬੰਦਾ ਜੇ ਇੱਥੇ ਬੈਠਾ ਰਹੇ 2-4 ਘੰਟੇ ਤਾਂ ਬੰਦੇ ਦੇ ਉੱਦਾਂ ਹੀ ਲੰਘ ਜਾਂਦੇ ਆ। ਅਤੇ ਇਹ ਹੈਗੀ ਜੀ ਜਗ੍ਹਾ ਬਲਿੰਗ। ਅਤੇ ਹੁਣ ਆਪਾਂ ਇੱਥੋਂ, ਇਹ ਤਾਂ ਉੱਡਣ ਵਾਲਾ ਸਪੋਟ ਹੈਗਾ, ਅਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਜਿੱਥੇ ਇਹ ਲੈਂਡ ਹੁੰਦੇ ਆ। ਮਤਲਬ ਮੇਰੇ ਕਹਿਣ ਦਾ ਮਤਲਬ ਕਿ ਇਹ ਜਗ੍ਹਾ ਦਾ ਨਾਂ ਆ ਬਲਿੰਗ ਅਤੇ ਆਪਾਂ ਚੱਲੀਏ ਬੀੜ। ਇਹ ਜਿਹੜੀ ਬਲਿੰਗ ਜਗ੍ਹਾ, ਇੱਥੇ ਲਾਈਟ ਵੀ ਹੈ ਨਹੀਂ, ਇੱਥੇ ਸਿਗਨਲ ਵੀ ਘੱਟ ਆਉਂਦੇ ਆ ਮੋਬਾਈਲ ਦੇ, ਇੱਕ ਦੋ ਕੰਪਨੀਆਂ ਦੇ ਆਉਂਦੇ ਆ, ਜ਼ਿਆਦਾ ਹੋਰਾਂ ਦੇ ਨਹੀਂ ਆਉਂਦੇ। ਮੇਰਾ ਖਿਆਲ BSNL ਦੇ ਆਉਂਦੇ ਆ, ਹੋਰ ਦੇ ਨਹੀਂ ਆਉਂਦੇ। ਅਤੇ ਇੱਥੋਂ ਆਪਾਂ ਗੱਡੀ ਚੱਕੀਏ, ਗੱਡੀ ਚੱਕ ਕੇ ਹੁਣ ਚੱਲੀਏ ਆਪਾਂ ਬੀੜ, ਜਿੱਥੇ ਇਹ ਉਤਰਦੇ ਆ। ਕਹਿੰਦੇ ਵੀ ਬੀੜ ਸ਼ਹਿਰ ਇੰਨਾ ਕੁ ਸੋਹਣਾ ਵਾ, ਉਹਦੀ ਇਕੋਨਮੀ ਇੰਨੀ ਕੁ ਵੱਧ ਗਈ ਆ ਟੂਰਿਸਟ ਆਉਣ ਕਰਕੇ, ਅਤੇ ਉੱਥੇ ਜਾਣੀ ਕਿ ਬੱਚੇ ਆ ਜਿਹੜੇ ਜਾਂ ਉੱਥੇ ਦੇ ਓਨਰ ਹੈਗੇ ਆ, ਉੱਥੇ ਕਮਰਾ ਲੈਣਾ ਵੀ ਬੜਾ ਔਖਾ ਵਾ, ਮਹਿੰਗਾ ਵਾ, ਅਤੇ ਹੋਟਲ ਵੀ ਮਹਿੰਗੇ ਆ ਜੇ ਤੁਸੀਂ ਸੀਜ਼ਨ 'ਚ ਜਾਂਦੇ ਹੋ। ਹੁਣ ਆਪਾਂ ਪਹੁੰਚ ਗਏ ਹਾਂ ਬਲਿੰਗ, ਨਹੀਂ ਬੀੜ। ਬੀੜ ਦੇ ਵਿੱਚ ਜਾ ਰਹੇ ਹਾਂ ਅਤੇ ਇੱਕ ਟਰਾਲੀ ਮੂਹਰੇ ਜਾ ਰਹੀ ਆ ਅਤੇ ਇਹਨੂੰ ਕ੍ਰੋਸ ਕਰਦੇ ਹਾਂ। ਅਤੇ ਇਹਦੇ ਨੇੜੇ ਹੀ ਇਸ ਕਹਿ ਲਓ ਵੀ ਇੱਕ ਕਸਬੇ ਦੇ ਵਿੱਚ ਇੱਕ ਬਹੁਤ ਵਿਸ਼ਾਲ ਗਰਾਊਂਡ ਆ, ਜਿੱਥੇ ਪੈਰਾ ਗਲਾਈਡਰ ਜਿਹੜੇ ਲੈਂਡ ਕਰਦੇ ਆ। ਅਤੇ ਇਹ ਦੇਖੋ ਤੁਸੀਂ ਵੀ ਬਾਜ਼ਾਰ ਕਿਸੇ ਯੂਰਪ ਦੇ ਬਾਜ਼ਾਰ ਤੋਂ ਘੱਟ ਨਹੀਂ ਲੱਗਦਾ। ਰੰਗ ਬਿਰੰਗੇ ਇਹਨਾਂ ਨੇ ਰੰਗ ਕੀਤੇ ਹੋਏ ਆ ਦੁਕਾਨਾਂ ਨੂੰ, ਘਰਾਂ ਨੂੰ। ਅਤੇ ਆਪਾਂ ਪੈਦਲ ਵੀ ਅਗਾਂਹ ਘੁੰਮ ਕੇ ਆਵਾਂਗੇ। ਅਤੇ ਪਹਿਲਾਂ ਸਭ ਤੋਂ ਆਪਾਂ ਪਹੁੰਚ ਗਏ ਇੱਥੇ। ਇੱਥੇ ਹਰ ਇੱਕ ਚੀਜ਼ ਤੁਹਾਨੂੰ ਮਿਲਦੀ ਆ, ਗੋਰੇ ਵੀ ਮਿਲਣਗੇ ਇੱਥੇ, ਪੀਜ਼ਾ, ਹੋਰ ਵੀ ਇਟਾਲੀਅਨ ਡਿਸ਼ਾਂ ਯੂਰਪ ਦੀਆਂ, ਜਾਣੀ ਕਿ ਹਰ ਇੱਕ ਚੀਜ਼ ਇੱਥੇ ਅਵੇਲੇਬਲ ਆ। ਅਤੇ ਲੋਕ ਵੀ ਕਹਿ ਲਓ ਵੀ ਇੱਥੇ ਪੜ੍ਹੇ ਲਿਖੇ ਆਉਂਦੇ ਆ, ਕਿਸੇ ਨਾਲ ਕੋਈ ਫਾਲਤੂ ਗੱਲ ਨਹੀਂ ਕਰਦਾ। ਮਨਾਲੀ ਦੇ ਵਿੱਚ ਤਾਂ ਲੋਕ ਲੜਨ ਨੂੰ ਵੀ ਫਿਰਦੇ ਆ। ਇਹ ਬੜੀ ਇੱਕ ਸ਼ਾਂਤ ਜਗ੍ਹਾ ਵਾ ਅਤੇ ਇਹਨਾਂ ਦਿਨਾਂ ਦੇ ਵਿੱਚ ਤਾਂ ਇੱਥੇ ਬਹੁਤ ਜ਼ਿਆਦਾ ਭੀੜ ਆ। ਅਤੇ ਸਭ ਤੋਂ ਪਹਿਲਾਂ ਆਪਾਂ ਪਹੁੰਚੀਏ ਉਸ ਗਰਾਊਂਡ ਦੇ ਵਿੱਚ। ਸਾਹਮਣੇ ਆ ਗਿਆ ਜੀ ਉਹ ਗਰਾਊਂਡ ਅਤੇ ਇੱਥੇ ਕਰਾਂਗੇ ਆਪਾਂ ਪਾਰਕ ਗੱਡੀ। ਪਾਰਕ ਕਰਨ ਤੋਂ ਬਾਅਦ ਭੁੱਖ ਵੀ ਲੱਗੀ ਹੋਈ ਆ ਅਤੇ ਕੁਛ ਖਾਂਦੇ ਵੀ ਆ, ਨਾਲੇ ਫਿਰ ਗਰਾਊਂਡ ਦੇ ਵਿੱਚ ਕਿਵੇਂ ਇਹ ਉਤਰਦੇ ਆ, ਕਿਵੇਂ ਇਹਨਾਂ ਨੂੰ ਪ੍ਰੈਕਟਿਸ ਕਰਾਉਂਦੇ ਆ, ਕਿਵੇਂ ਕਹਿ ਲਓ ਵੀ ਇੱਥੇ ਦਾ ਕੀ ਰੇਟ ਚੱਲਦਾ ਅਤੇ ਕਿੰਨੀ ਦੇਰ ਦੀ ਫਲਾਈਟ ਆ ਅਤੇ ਕਿੰਨਾ ਟਾਈਮ ਲਾਉਂਦੇ ਆ ਅਤੇ ਕਿੰਨੀ ਜਾਣੀ ਕਿ ਘੁਮਾਦਾਰ ਕਿੰਨੇ ਕਿਲੋਮੀਟਰ ਉੱਡ ਕੇ ਵਾਪਸ ਆ ਜਾਂਦੇ ਆ। ਅਤੇ ਇੱਥੇ ਅੱਗੇ ਪਾਰਕਿੰਗ ਮਨ੍ਹਾ ਸੀਗੀ ਅਤੇ ਹੁਣ ਆਪਾਂ ਇੱਥੇ ਪਾਰਕ ਕਰਤਾ। ਇਸ ਗਰਾਊਂਡ ਦੇ ਵਿੱਚ ਇੱਕ ਢਾਬਾ ਸੀਗਾ ਜਿਹਨੂੰ ਇੱਕ ਆਂਟੀ ਚਲਾ ਰਹੇ ਸੀਗੇ ਅਤੇ ਨਾਲ ਸ਼ਾਇਦ ਉਹਨਾਂ ਦੀ ਨੂੰਹ ਸੀ ਅਤੇ ਪੁੱਤ ਸੀ, ਅਤੇ ਉਹਨਾਂ ਨੂੰ ਅਸੀਂ ਔਡਰ ਕਰਤਾ ਥਾਲੀਆਂ ਦਾ ਦੋ ਦਾ। ਅਤੇ ਉਨੀ ਦੇਰ ਗਰਾਊਂਡ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਉਹ ਸਾਹਮਣੇ ਤੁਸੀਂ ਦੇਖੋ ਵੀ ਇੱਕ ਬਰਫੀਲੇ ਪਹਾੜ ਆ ਅਤੇ ਜਿੱਧਰਲੇ ਪਾਸੇ ਮਰਜ਼ੀ ਦੇਖ ਲਓ ਪੈਰਾਗਲਾਈਡਰ ਕੋਈ ਉਤਰ ਰਿਹਾ, ਕੋਈ ਉੱਤੇ ਗੇੜੇ ਦੇ ਰਿਹਾ, ਕੋਈ ਕਿਸੇ ਤਰੀਕੇ ਘੁੰਮ ਰਿਹਾ, ਕੋਈ ਕਿਸੇ ਤਰੀਕੇ। ਇਹ ਢਾਬੇ ਦੇ ਵਿੱਚ ਇੱਕ ਛੋਟਾ ਜਿਹਾ ਪੈਰਾਗਲਾਈਡਰ ਦੀ ਇੱਕ ਬਣਾਈ ਹੋਈ ਆ, ਕਹਿ ਲਓ ਵੀ ਛੋਟਾ ਜਿਹਾ ਬਣਾਇਆ ਹੋਇਆ ਕਿ ਜਿਹੜਾ ਬੰਦਾ ਇੱਥੇ ਦੇਖਦਾ ਅਤੇ ਉਹਨੂੰ ਨੇੜਿਓਂ ਇਹ ਗਲਾਈਡਰ ਜਿਹੜਾ ਦਿਖਦਾ ਸੋਹਣਾ। ਅਤੇ ਇੱਧਰਲੇ ਪਾਸੇ ਆਪਾਂ ਦੇਖਦੇ ਹਾਂ ਜਦ ਤੱਕ ਆਪਣਾ ਔਡਰ ਲੱਗਦਾ। ਅਤੇ ਇੱਥੇ ਕਈ ਵਾਰ ਤਾਂ ਇੱਦਾਂ ਲੱਗਦਾ ਵਾ ਵੀ ਇੰਨੀ ਤੇਜ਼ ਥੱਲੇ ਨੂੰ ਆਉਂਦੇ ਆ ਅਤੇ ਵੀ ਕਿਤੇ ਇਹਨਾਂ ਦੇ ਪੈਰ ਲੱਗਣਗੇ ਜਾਂ ਨਹੀਂ ਲੱਗਣਗੇ। ਆਹ ਦੇਖੋ ਤੁਸੀਂ, ਪਹਿਲਾਂ ਬੜੀ ਤੇਜ਼ ਆਇਆ, ਫਿਰ ਇਹਨੇ ਸਲੋਅ ਕਰ ਲਿਆ ਉਹਨੂੰ, ਸਲੋਅ ਕਰਨ ਤੋਂ ਬਾਅਦ ਦੂਜੇ ਪਾਸੇ ਜਾ ਕੇ ਹੁਣ ਲੈਂਡ ਹੋਇਆ। ਅਤੇ ਜਿਹੜਾ ਵਿੱਚ ਬੈਠਾ ਵਾ, ਕੋਈ ਮੰਨ ਲਓ ਸਵਾਰੀ ਬੈਠੀ ਆ, ਉਹਨੂੰ ਤਾਂ ਇੱਕ ਡਰ ਲੱਗੂਗਾ ਵੀ ਲੈ ਵੀ ਲੱਤਾਂ ਵੱਜਣਗੀਆਂ ਥੱਲੇ ਜਾ ਕੇ, ਪਰ ਹੁੰਦਾ ਨਹੀਂ। ਅਤੇ ਨਾ ਹੀ ਇਹ ਬਾਹਲੀ ਮਸਤੀ ਕਰਦੇ ਆ, ਨਾ ਹੀ ਇਹ ਕੁਛ ਖਰਾਬੀ ਕਰਦੇ ਆ। ਅਤੇ ਜੇ ਆਪਾਂ ਇਹਨਾਂ ਨੂੰ ਜਿੱਥੋਂ ਇਹ ਉੱਡਦੇ ਆ, ਇਹ ਉਸ ਤੋਂ ਵੀ ਉੱਪਰ ਚਲੇ ਜਾਂਦੇ ਆ, ਅੱਧਾ ਅੱਧਾ ਕਿਲੋਮੀਟਰ, ਕਿਲੋ ਕਿਲੋਮੀਟਰ ਉੱਚਾ ਹੋਰ ਚਲੇ ਜਾਂਦੇ ਆ, ਉੱਡਣ ਵਾਲੀ ਜਗ੍ਹਾ ਤੋਂ ਵੀ ਚਲੇ ਜਾਂਦੇ ਆ। ਅਤੇ ਇਹਨਾਂ ਨੂੰ ਪੁੱਛਿਆ ਗਿਆ ਕਿ ਇਹ ਕਿੰਨੀ ਕੁ ਦੇਰ ਲਾਉਂਦੇ ਆ। ਇਹ 25 ਕੁ ਮਿੰਟ ਦੇ ਵਿੱਚ, 25 ਤੋਂ 30 ਮਿੰਟ ਦੇ ਵਿੱਚ ਇਹ ਥੱਲੇ ਲੈਂਡ ਕਰ ਦਿੰਦੇ ਆ। ਅਤੇ ਇਹਨਾਂ ਦਾ ਜਿਹੜਾ ਕਿਰਾਇਆ ਹੈਗਾ ਘੱਟੋ ਘੱਟ 3000। ਜੇ ਕੋਈ ਬੰਦਾ ਇਹਨਾਂ ਨਾਲ ਦੋਸਤੀ ਪਾ ਲਵੇ, ਇਹਨਾਂ ਨੂੰ 500-700 ਰੁਪਈਆ ਦੇ ਦੇਵੇ ਜਾਂ ਖੁਸ਼ ਕਰ ਦੇਵੇ ਕਿਸੇ ਤਰੀਕੇ, ਤਾਂ ਉਸ ਨੂੰ ਇਹ ਥੋੜ੍ਹਾ ਜਿਹਾ ਜ਼ਿਆਦਾ ਸਮਾਂ ਵੀ ਦੇ ਦਿੰਦੇ ਆ। ਅਤੇ ਜੇ ਉਹ ਬੰਦਾ ਐਡਵੈਂਚਰ ਪਸੰਦ ਕਰਦਾ ਤਾਂ ਉਹਦੇ ਇਹ ਕਹਿ ਲਓ ਵੀ ਪਲਟੀਆਂ ਵੀ ਲਵਾ ਦਿੰਦੇ ਆ ਉਹਦੇ ਉੱਤੇ ਹੀ ਘੁਮਾ ਘੁਮਾ ਕੇ, ਕਿ ਬੰਦਾ ਨੂੰ ਜਾਣੀ ਕਿ ਇੱਕ ਵਾਰੀ ਡਰਾ ਦਿੰਦੇ ਆ। ਜੇ ਬੰਦਾ ਨਹੀਂ ਡਰਦਾ ਤਾਂ ਉਹ ਬਹੁਤ ਜ਼ਿਆਦਾ ਕਹਿ ਲਓ ਵੀ ਨਜ਼ਾਰਾ ਲੈਂਦਾ। ਅਤੇ ਹੁਣ ਆਪਣਾ ਤਕਰੀਬਨ ਆਵਾਜ਼ ਆ ਗਈ ਆਪਾਂ ਨੂੰ, ਅਤੇ ਹੁਣ ਆਪਾਂ ਸਭ ਤੋਂ ਪਹਿਲਾਂ ਖਾਣਾ ਖਾਈਏ। ਅਤੇ ਇਹ ਜਿਹੜਾ ਦ੍ਰਿਸ਼ ਆ, ਇਹਨੂੰ ਤੁਸੀਂ ਜਿੰਨੀ ਦੇਰ ਮਰਜ਼ੀ ਇੱਥੇ ਬੈਠੇ ਰਹੋ, ਬੰਦੇ ਦਾ ਮਨ ਨਹੀਂ ਭਰਦਾ।
ਖੂਬਸੂਰਤ ਚੋਟੀਆਂ, ਹਰਿਆਵਲ ਅਤੇ ਆਲੇ ਦੁਆਲੇ ਵਿੱਚ ਦੀ ਸੜਕ ਨਿਕਲਦੀ ਹੋਈ ਅਤੇ ਵਿੱਚ ਨੂੰ ਘੋੜੇ ਵੀ ਹੈਗੇ ਆ। ਅਤੇ ਬਾਕੀ ਆਪਾਂ ਪਹਿਲਾਂ ਖਾਣਾ ਖਾ ਲਈਏ, ਫਿਰ ਕਰਦੇ ਹਾਂ ਅਗਲੀਆਂ ਗੱਲਾਂ ਅੱਗੇ।
ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਇੱਥੇ ਟੂਰਿਸਟ ਬਹੁਤ ਜ਼ਿਆਦਾ ਆਉਂਦੇ ਆ ਅਤੇ ਇੱਕ ਸ਼ਾਂਤ ਏਰੀਆ ਹੋਣ ਕਰਕੇ ਅਤੇ ਇੱਥੇ ਥਾਂ ਥਾਂ 'ਤੇ ਰਿਜ਼ੋਰਟ ਬਣਾਏ ਹੋਏ ਆ ਲੋਕਾਂ ਦੇ, ਰੈਸਟੋਰੈਂਟ ਬਣਾਏ ਹੋਏ ਆ। ਕਿਸੇ ਨੇ ਕਿਹੋ ਜਿਹਾ ਰੰਗ ਕੀਤਾ, ਕਿਸੇ ਨੇ ਕਿਹੋ ਜਿਹਾ ਰੰਗ ਕੀਤਾ ਇਸ ਹਰੀ ਭਰੀ ਵਾਦੀ ਦੇ ਵਿੱਚ। ਅਤੇ ਇਹ ਜਿਹੜੇ ਰੰਗ ਬਿਰੰਗੇ ਕਹਿ ਲਓ ਵੀ ਰੈਸਟੋਰੈਂਟ ਆ ਜਾਂ ਦੁਕਾਨਾਂ ਨੇ, ਇਹ ਬੜੀਆਂ ਖੂਬਸੂਰਤ ਲੱਗਦੀਆਂ। ਹਰੇਕ ਰੈਸਟੋਰੈਂਟ ਜਾਂ ਹਰੇਕ ਰਿਜ਼ੋਰਟ ਵਾਲਿਆਂ ਨੇ ਇੱਕ ਲੋਕੇਸ਼ਨ ਬਣਾਈ ਹੋਈ ਆ ਕਿ ਜਿੱਥੋਂ ਤੁਸੀਂ ਇਹ ਬੈਠ ਕੇ ਦੂਰ ਤੱਕ ਦਾ ਨਜ਼ਾਰਾ ਦੇਖ ਸਕੋ। ਕਿਸੇ ਨੇ ਜੰਗਲਾਂ ਦੇ ਵਿੱਚ, ਦਰੱਖਤਾਂ ਦੇ ਵਿੱਚ ਜਾ ਕੇ ਢਾਬਾ ਜਾਂ ਰੈਸਟੋਰੈਂਟ ਖੋਲ੍ਹਿਆ ਹੋਇਆ। ਕਿਸੇ ਨੇ ਉਹ ਸਾਹਮਣੇ ਦੇਖੋ ਤੁਸੀਂ, ਕੱਚ ਦੇ ਸ਼ੀਸ਼ੇ ਲਾ ਕੇ ਇੱਕ ਉੱਪਰਲੀ ਮੰਜ਼ਿਲ ਦੇ ਉੱਤੇ ਉਹ ਬਣਾਇਆ ਹੋਇਆ ਵੀ ਉੱਥੋਂ ਤੁਸੀਂ ਆਲੇ ਦੁਆਲੇ ਸਾਰਾ ਵਿਊ ਦੇਖ ਸਕੋ। ਅਤੇ ਇਸ ਜਗ੍ਹਾ 'ਤੇ ਆ ਕੇ ਲੋਕ ਰਹਿੰਦੇ ਆ, ਨਾ ਕਿ ਖੱਪ ਪਾਉਂਦੇ ਆ। ਅਤੇ ਛੋਟੇ ਛੋਟੇ ਇਹਨਾਂ ਦੇ ਖੇਤ ਬਣਾਏ ਹੋਏ ਆ ਅਤੇ ਬਾਰ ਬਣੇ ਹੋਏ ਆ ਥਾਂ ਥਾਂ ਦੇ ਉੱਤੇ। ਇੱਥੇ ਬਾਈਕ ਆ ਜਿਹੜੇ, ਉਹ ਵੀ ਤੁਸੀਂ ਲੈ ਸਕਦੇ ਹੋ ਰੈਂਟ ਦੇ ਉੱਤੇ। ਜਿਵੇਂ ਇੱਧਰ ਵੀ ਕਿਸੇ ਨੇ ਆਹ ਦੇਖੋ ਖੇਤਾਂ ਜਿਹਾਂ ਦੇ ਵਿੱਚ ਉਹ ਬਣਾਇਆ ਹੋਇਆ ਰੈਸਟੋਰੈਂਟ ਲਾ ਲਓ ਤੁਸੀਂ, ਇੱਕ ਟਾਈਪ ਦਾ Cafe ਬਣਾਇਆ ਹੋਇਆ, ਉੱਧਰ ਵੀ ਜਾ ਸਕਦਾ ਬੰਦਾ। ਇੱਥੇ ਜਾਣੀ ਕਿ ਇੱਕ ਸ਼ਾਂਤ ਭਰੀ ਜ਼ਿੰਦਗੀ ਬੰਦਾ ਜਿਉਂ ਸਕਦਾ। ਇਹ ਕਈ ਦਰਜੇ ਸੋਹਣਾ ਵਾ ਜਿਹੜੇ ਹਿਮਾਚਲ ਦੇ ਵੱਡੇ ਸ਼ਹਿਰ ਆ ਉਹਨਾਂ ਨਾਲੋਂ, ਜਿਵੇਂ ਸ਼ਿਮਲਾ ਲਾ ਲਓ, ਮਨਾਲੀ ਲਾ ਲਓ, ਜਿੱਥੇ ਕਿ ਭੀੜ ਭੜੱਕਾ ਜ਼ਿਆਦਾ ਆ ਅਤੇ ਜਗ੍ਹਾ ਘੱਟ ਆ ਅਤੇ ਬੰਦੇ ਜ਼ਿਆਦਾ ਚਲੇ ਜਾਂਦੇ ਆ। ਆਹ ਦੇਖੋ ਤੁਸੀਂ, ਕਿਸੇ ਨੇ ਘਰ ਬਣਾਇਆ ਮੱਡ ਹਾਊਸ, ਯਾਨੀ ਕਿ ਇਸ ਤਰ੍ਹਾਂ ਲੱਗਦਾ ਜਿਵੇਂ ਇਹ ਕੱਚਾ ਘਰ ਹੁੰਦਾ, ਲਿਪਿਆ ਹੋਇਆ ਹੁੰਦਾ, ਅਤੇ ਉਹਦੇ ਵਿੱਚ ਕੁਰਸੀਆਂ ਬਣਾਈਆਂ ਹੋਈਆਂ। ਇੱਥੇ ਚਾਹ ਪੀਤੀ ਅਤੇ ਇੱਥੇ ਆਪਾਂ ਆਹ ਜਿਹੜੇ ਸਕੂਟਰ ਆ, ਐਕਟਿਵਾ, ਮੋਟਰਸਾਈਕਲ ਆਪਾਂ ਕਿਰਾਏ 'ਤੇ ਲੈ ਸਕਦੇ ਹਾਂ। ਆਹ ਵੀ ਦੇਖੋ ਤੁਸੀਂ, ਕਿਸੇ ਨੇ ਬਣਾਇਆ ਰਾਤ ਰਹਿਣ ਵਾਸਤੇ, ਕੋਈ ਕਹਿ ਲਓ ਵੀ ਹੋਮ ਸਟੇ ਦਿੰਦਾ, ਕੋਈ ਇੱਥੇ ਹੋਟਲ ਆ। ਆਹ ਵੀ ਇੱਕ ਦੁਕਾਨ ਬਣੀ ਹੋਈ ਆ ਕਰਿਆਨੇ ਦੀ ਅਤੇ ਇੱਥੇ ਤੁਸੀਂ ਐਂਟੀਕ ਜਿਹੜਾ ਸਮਾਨ ਆ ਉਹ ਲੈ ਸਕਦੇ ਹੋ। ਇੱਥੇ ਦੂਰੋਂ ਦੂਰੋਂ ਹੋਰ ਸਟੇਟਾਂ ਦੇ ਵਿੱਚੋਂ ਵੀ ਬੱਸਾਂ ਆਈਆਂ ਹੋਈਆਂ ਨੇ। ਇਹ ਜਿਹੜੀ ਰਾਈਟ ਸਾਈਡ ਬੱਸ ਖੜ੍ਹੀ ਆ, ਇਹ ਵੀ ਬੰਗਲੌਰ ਤੋਂ ਆਈ ਹੋਈ ਆ। ਉਹ ਸਾਹਮਣੇ ਇੱਕ ਟੈਂਪੂ ਟਰੈਵਲਰ ਆ ਰਿਹਾ, ਇਹਦਾ ਵੀ ਨੰਬਰ ਜਿਹੜਾ ਹੈਗਾ ਗੁਜਰਾਤ ਦਾ। ਅਤੇ ਇੱਥੇ ਕਿੱਟਾਂ ਪਈਆਂ ਨੇ। ਇੱਧਰਲੇ ਪਾਸੇ ਸਾਈਕਲ ਦੀ ਦੁਕਾਨ ਆ, ਤੁਸੀਂ ਸਾਈਕਲ ਵੀ ਆਪਾਂ ਇੱਥੇ ਰੈਂਟ 'ਤੇ ਲੈ ਕੇ ਚਲਾ ਸਕਦੇ ਹਾਂ। ਕਿਸੇ ਬੰਦੇ ਨੂੰ ਸ਼ੌਂਕ ਆ ਮੈਂ ਸਕੂਟਰ ਚਲਾਉਣਾ, ਮੋਟਰਸਾਈਕਲ ਚਲਾਉਣਾ ਜਾਂ ਸਾਈਕਲ ਚਲਾਉਣਾ, ਇੱਥੇ ਨੇੜੇ ਨੇੜੇ ਹੋਰ ਵੀ ਬੜੀਆਂ ਲੋਕੇਸ਼ਨਾਂ ਨੇ, ਵਾਟਰਫਾਲ ਹੈਗੇ ਆ, ਬੰਦਾ ਉੱਧਰ ਨੂੰ ਇਹ ਸਾਈਕਲ ਰੈਂਟ 'ਤੇ ਲੈ ਕੇ ਜਾ ਸਕਦਾ। ਅਤੇ ਹਰ ਤੁਹਾਨੂੰ ਦੱਸਿਆ ਵੀ ਹਰ ਰੈਸਟੋਰੈਂਟ ਜਿਹੜਾ ਬਣਾਇਆ ਹੋਇਆ, ਉਹਨੇ ਆਪਦੀ ਛੱਤ ਦੇ ਉੱਤੇ ਜਾਂ ਉਹਨੇ ਖੇਤਾਂ 'ਚ ਜਾਂ ਜੰਗਲ ਜਿਹੇ ਦੇ ਵਿੱਚ ਕੁਛ ਨਾ ਕੁਛ ਬਣਾਇਆ ਹੋਇਆ। ਅਤੇ ਇੱਥੇ ਇਹ ਆਪਾਂ ਪਹੁੰਚ ਗਏ ਗਰਾਊਂਡ ਦੇ ਵਿੱਚ। ਗਰਾਊਂਡ ਦੇ ਵਿੱਚ ਵੀ ਲੋਕਾਂ ਨੇ Cafe ਬਣਾਏ ਹੋਏ ਆ ਇੱਥੇ, ਜਾਣੀ ਕਿ ਸੋਹਣੇ ਬਣਾਏ ਹੋਏ ਆ, ਜਾਣੀ ਕਿ ਅਟਰੈਕਟਿਵ ਜਿਹੇ ਬਣਾਏ ਹੋਏ ਆ, ਇੱਦਾਂ ਨਹੀਂ ਲੱਗਦਾ ਕਿ ਜਾਅਲੀ ਜਿਹੇ ਬਣਾਏ ਹੋਏ ਆ। ਆਹ ਉੱਪਰ ਛੱਤ 'ਤੇ ਬੈਠਣ ਨੂੰ ਬਣਾਇਆ ਹੋਇਆ ਅਤੇ ਇੱਧਰਲੇ ਪਾਸੇ ਪੀਂਘ ਵੀ ਪਾਈ ਹੋਈ ਹੈ ਇਹਨਾਂ ਨੇ, ਜਿਹਦੇ ਵਿੱਚ ਬੱਚੇ ਝੂਟੇ ਲੈਂਦੇ ਆ। ਸਾਹਮਣੇ ਇੱਕ ਝੰਡਾ ਲੱਗਿਆ ਹੋਇਆ, ਉਹ ਉੱਪਰ ਬੈਠਣ ਵਾਸਤੇ ਬੈਂਚ ਲਾਏ ਹੋਏ ਆ। ਅਤੇ ਇੱਧਰਲੇ ਪਾਸੇ ਆਹ ਜਿਹੜੇ ਪੈਰਾਗਲਾਈਡਰ ਆ, ਇਹਨਾਂ ਦੇ ਵਿੱਚ ਇੱਥੇ ਇੱਕ ਨਿਰੰਤਰ ਇਹ ਜਗ੍ਹਾ ਖਾਸ ਜਗ੍ਹਾ ਵਾ, ਇੱਥੇ ਥੋੜ੍ਹੀ ਬਹੁਤ ਇੰਨੀ ਕੁ ਹਵਾ ਚੱਲਦੀ ਰਹਿੰਦੀ ਆ ਕਿ ਕੁਦਰਤੀ ਤੌਰ 'ਤੇ, ਤਾਂ ਹੀ ਇਹ ਜਗ੍ਹਾ ਜਿਹੜੀ ਚੁਣੀ ਗਈ ਆ ਪੈਰਾਗਲਾਈਡਿੰਗ ਵਾਸਤੇ। ਅਤੇ ਇੱਥੇ ਇਹ ਜਿਹੜੇ ਸਿੱਖ ਰਹੇ ਆ ਵੀ ਥੱਲਿਓਂ ਕਿਵੇਂ ਹਵਾ ਭਰਨੀ ਹੈ ਇਹਦੇ 'ਚ, ਕਿਵੇਂ ਇਹਨੂੰ ਰੁਕਣਾ ਜਾਂ ਕਿਵੇਂ ਪੈਰ ਚੱਕਣੇ, ਜਾਂ ਜਿਹੜੀ ਮੁੱਢਲੀ ਟ੍ਰੇਨਿੰਗ ਆ ਉਹ ਇੱਥੇ ਹੋ ਰਹੀ ਆ। ਇੱਥੇ ਵੀ ਆ ਇੱਥੇ ਇੱਕ ਪੈਰਾਗਲਾਈਡਰ ਜਿਹੜਾ ਵਾ ਲੰਮਾ ਪਿਆ ਹੋਇਆ, ਜਾਣੀ ਕਿ ਇੱਥੇ ਪੈਰਾਗਲਾਈਡਰ ਖੋਲ੍ਹਿਆ ਹੋਇਆ ਅਤੇ ਇੱਥੇ ਇੱਕ ਕੁੜੀ ਆ, ਉਹ ਦੱਸ ਰਹੀ ਆ ਵੀ ਤੂੰ ਇਸ ਤਰ੍ਹਾਂ ਕਰ, ਹਵਾ ਦੀ ਇਸ ਸਾਈਡ 'ਤੇ ਨੂੰ ਖੜ੍ਹ, ਆਹ ਰੱਸੀ ਖਿੱਚਣੀ ਆ, ਆਹ ਨਹੀਂ ਖਿੱਚਣੀ। ਜਦੋਂ ਉੱਪਰੋਂ ਬਲਿੰਗ ਤੋਂ ਪੈਰਾਗਲਾਈਡ ਇੱਥੇ ਆਉਂਦਾ, ਅਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਵੀ ਇਹ ਜੇ ਆਪਾਂ ਬਾਏ ਰੋਡ ਜਾਂਦੇ ਹਾਂ ਤਾਂ 18-20 ਕਿਲੋਮੀਟਰ ਦਾ ਸਫ਼ਰ ਆ ਜਿੱਥੋਂ ਪੈਰਾਗਲਾਈਡ ਉੱਡਦਾ ਅਤੇ ਜਿੱਥੇ ਉਤਰਦਾ। ਅਤੇ ਇਸ ਨੂੰ ਜੇ ਬਾਈ ਰੋਡ ਟਰੈਵਲ ਕਰਨਾ ਤਾਂ 18-20 ਕਿਲੋਮੀਟਰ ਦਾ ਸਫ਼ਰ ਆ, ਪਰ ਜਦੋਂ ਉੱਤੋਂ ਉੱਡਦਾ ਤਾਂ ਇੱਥੇ ਪਹੁੰਚਣ ਵਾਸਤੇ ਬੰਦਾ 10 ਮਿੰਟ 'ਚ ਵੀ ਆ ਸਕਦਾ ਅਤੇ ਡੇਢ ਘੰਟੇ 'ਚ ਵੀ ਆ ਸਕਦਾ। ਅਤੇ ਇਹ ਡਿਪੈਂਡ ਕਰਦਾ ਕਿ ਤੁਹਾਡਾ ਜਿਹੜਾ ਪਾਇਲਟ ਆ ਅਤੇ ਤੁਹਾਡੇ ਤੋਂ ਖੁਸ਼ ਆ ਨਹੀਂ ਖੁਸ਼।
ਜਾਂ ਉਹਦੇ ਕੋਲੇ ਹੋਰ ਕੰਮ ਹੈਗਾ, ਜ਼ਿਆਦੇ ਆ ਕੰਮ, ਤਾਂ ਉਹ ਤੁਹਾਨੂੰ ਛੇਤੀ ਪਹੁੰਚਾ ਦੂਗਾ। ਜੇ ਨਹੀਂ ਤਾਂ ਤੁਹਾਨੂੰ ਅੱਧਾ ਘੰਟਾ, ਪੌਣਾ ਘੰਟਾ ਪਹਿਲਾਂ ਟਾਈਮ ਦਾ ਵੀ ਅਗਲੇ ਨਾਲ ਗੱਲ ਕਰਕੇ ਫਿਰ ਤੁਰਿਓ। ਅਤੇ ਇਹ ਜਿਹੜਾ ਮੁੰਡਾ ਆਇਆ ਹੋਇਆ, ਇਹ ਸਿਰਫ ਪੈਰਾਗਲਾਈਡਿੰਗ ਦਾ ਇੱਥੇ ਕੋਰਸ ਕਰਨ ਆਇਆ ਹੋਇਆ, ਇਹ ਵੀ ਇੰਦੌਰ ਤੋਂ ਆਇਆ ਹੋਇਆ। ਅਤੇ ਇਹ ਜਿਹੜੀ ਕੁੜੀ ਖੜ੍ਹੀ ਆ, ਇਹ ਇੰਸਟਰਕਟਰ ਆ ਅਤੇ ਇਹ ਦੱਸਦੇ ਆ ਵੀ ਇੱਕ ਬੰਦਾ 10-10 ਕਿੱਟਾਂ ਖਰੀਦ ਲੈਂਦਾ, ਜਾਣੀ ਕਿ ਇੱਕ ਜੇ ਕਿੱਟ ਹੈਗੀ ਆ ਪੈਰਾਗਲਾਈਡਿੰਗ ਦੀ 8 ਲੱਖ ਦੀ ਜਾਂ 6 ਲੱਖ ਦੀ, ਤਾਂ ਇੱਕ ਇੱਕ ਬੰਦਾ 10-10 ਖਰੀਦ ਲੈਂਦਾ। ਫਿਰ ਜਿਨ੍ਹਾਂ ਕੋਲੇ ਲਾਇਸੈਂਸ ਹੈਗਾ ਉਹ ਉਹਨੂੰ ਕਿਰਾਇਆ ਦਿੰਦੇ ਆ ਵੀ ਪਰ ਫਲਾਈਟ ਮਗਰ ਤੇਰਾ 1000 ਰੁਪਈਆ, ਅਤੇ ਜਿਹਦਾ 2000 ਰੁਪਈਆ ਜਾਣੀ ਕਿ ਜਿਹਦਾ ਗਲਾਈਡਰ ਆ। ਫਿਰ ਬਾਕੀ ਉੱਤੇ ਲੈ ਕੇ ਵੀ ਜਾਣਾ ਬੰਦੇ ਨੂੰ, ਟਰਾਂਸਪੋਰਟ ਦਾ ਵੀ ਖਰਚਾ 20 ਕਿਲੋਮੀਟਰ ਦਾ, ਕਿਉਂਕਿ ਉੱਪਰ ਨੂੰ ਚੜ੍ਹਾਈ ਵੀ ਬਹੁਤ ਜ਼ਿਆਦਾ ਆ। ਅਤੇ ਇੱਥੇ ਇਹਨਾਂ ਨਾਲ ਕੁਝ ਗੱਲਾਂ ਮਾਰੀਆਂ। 3000 3500 ਰੁਪਈਆ ਇੱਥੇ ਦਾ ਪਰ ਫਲਾਈਟ ਦਾ, ਜੇ ਕਿਸੇ ਨੇ ਉੱਡਣਾ ਤਾਂ ਇੰਨਾ ਕੁ ਖਰਚਾ ਹੈਗਾ ਅਤੇ ਜਾਇਜ਼ ਵੀ ਲੱਗਿਆ ਮੈਨੂੰ, ਕਿਉਂਕਿ ਅਗਲਿਆਂ ਨੇ ਵੀ ਬੜੇ ਪੈਸੇ ਇਨਵੈਸਟ ਕੀਤੇ ਆ, ਫਿਰ ਅਗਲੇ ਨੇ ਪੜ੍ਹਾਈ 'ਤੇ ਵੀ ਕੀਤੇ ਆ, ਫਿਰ ਉਸ ਤੋਂ ਬਾਅਦ ਇਹਨਾਂ ਦੇ ਇੰਸਟਰੂਮੈਂਟ ਆ, ਫਿਰ ਰਾਹ ਦੇ ਵਿੱਚ ਟੀਮਾਂ ਵੀ ਖੜ੍ਹੀਆਂ ਜਿਹੜੀਆਂ ਸਿਕਿਉਰਿਟੀ ਵਜੋਂ ਨਿਗਾਹ ਰੱਖਦੀਆਂ ਨੇ। ਇਹ ਇੱਥੇ ਪ੍ਰੈਕਟਿਸ ਕਰਦੇ ਆ ਇਹਨੂੰ ਹਵਾ ਭਰਨ ਦੀ, ਕਿਵੇਂ ਭਰਨੀ ਆ, ਫਿਰ ਕਿਵੇਂ ਉਡਾਉਣਾ। ਇਹਨੂੰ ਥੱਲੇ ਸੱਟ ਲੈਂਦੇ ਆ। ਆਹ ਉਲਝ ਗਿਆ, ਇਹਦੇ ਵਿੱਚ ਫਸ ਗਿਆ, ਹੁਣ ਇਹਨੂੰ ਕਿਵੇਂ ਕਲੀਅਰ ਕਰਨਾ। ਇਹ ਸਾਰੀਆਂ ਜਿਹੜੀਆਂ ਨੇ ਟ੍ਰੇਨਿੰਗ ਦਾ ਹਿੱਸਾ ਨੇ। ਇਸ ਜਗ੍ਹਾ ਦੇ ਉੱਤੇ ਆ ਕੇ ਤੁਹਾਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਤੁਸੀਂ ਕਿਸੇ ਤਿਤਲੀਆਂ ਦੇ ਬਾਗ ਦੇ ਵਿੱਚ ਫਿਰਦੇ ਹੋਵੋ, ਅਤੇ ਬੜਾ ਸੋਹਣਾ ਨਜ਼ਾਰਾ। ਅਤੇ ਇੱਥੇ ਇੱਕ ਛੋਟੀਆਂ ਜਿਹੀਆਂ ਦੋ ਬੱਚੀਆਂ ਡਾਂਸ ਵੀ ਕਰ ਰਹੀਆਂ ਨੇ, ਆਪਾਂ ਉਹਨਾਂ ਨੂੰ ਵੀ ਤੁਹਾਨੂੰ ਦਿਖਾਉਂਦੇ ਹਾਂ ਅਤੇ ਇਹਨਾਂ ਨਾਲ ਵੀ ਗੱਲਾਂ ਕੀਤੀਆਂ। ਇਹ ਜਿਹੜਾ ਗਲਾਈਡਰ ਆ, ਆਪਾਂ ਨੂੰ ਵੈਸੇ ਹੀ ਲੱਗਦਾ ਕਿ ਇਹ ਸਿੱਧਾ ਕੱਪੜਾ ਜਿਹਾ, ਇਹਦੇ ਵਿੱਚ ਬੜੇ ਹੋਲ ਬਣਾਏ ਹੋਏ ਆ, ਗਲੀਆਂ ਬਣਾਈਆਂ ਹੋਈਆਂ ਨੇ, ਬੜੇ ਢੰਗ ਨਾਲ ਸਿਉਂਤਾ ਗਿਆ ਇਹ ਅਤੇ ਬੜਾ ਕਹਿ ਲਓ ਸਪੈਸ਼ਲ ਕੱਪੜਾ ਇਹ, ਜਿਹਦੇ ਵਿੱਚੋਂ ਹਵਾ ਕਰੋਸ ਨਹੀਂ ਹੁੰਦੀ। ਅਤੇ ਲੋਕ ਇੱਥੇ ਆਪਣਾ ਖਾਣਾ ਲੈ ਕੇ ਆਉਂਦੇ ਆ, ਲੋਕ ਆਪਦੀਆਂ ਇੱਥੇ ਆ ਕੇ ਬਹਿੰਦੇ ਆ, ਗੱਲਾਂ ਮਾਰਦੇ ਆ। ਜੇ ਤੁਸੀਂ ਇਸ ਸਫ਼ਰ ਨੂੰ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਆਇਓ। ਮਨਾਲੀ ਸ਼ਿਮਲੇ ਦੇ ਵਿੱਚ ਕੱਖ ਨਹੀਂ ਰੱਖਿਆ ਹੋਇਆ। ਅਜਿਹੀ ਜਗ੍ਹਾ 'ਤੇ ਜਾਓ ਜਿੱਥੇ ਆਪਦੇ ਪਰਿਵਾਰ ਨਾਲ ਜਾਓ ਅਤੇ ਤੁਹਾਨੂੰ ਇਸ ਤਰ੍ਹਾਂ ਲੱਗੇ ਕਿ ਤੁਸੀਂ ਆਪਦੇ ਪਰਿਵਾਰ ਨਾਲ ਆਏ ਹੋ ਅਤੇ ਇੱਕ ਸੇਫ ਜਗ੍ਹਾ 'ਤੇ ਆਏ ਹੋ। ਅਤੇ ਇੱਥੇ ਕੋਈ ਹੁੱਲੜਬਾਜ਼ੀ ਨਹੀਂ ਕਰਦਾ। ਇੱਥੇ ਥਾਂ ਥਾਂ ਦੇ ਉੱਤੇ ਮੈਂ ਦੇਖਿਆ ਵੀ ਕੋਈ ਆਮ ਪੁਲਿਸ ਵਾਲਾ ਵੀ ਨਹੀਂ ਖੜ੍ਹਾ, ਕਿਉਂਕਿ ਇੱਥੇ ਕ੍ਰਾਈਮ ਬਹੁਤ ਘੱਟ ਆ ਇਸ ਏਰੀਏ ਦੇ ਵਿੱਚ। ਅਤੇ ਆਓ ਅਤੇ ਇਸ ਜਗ੍ਹਾ ਦਾ ਨਜ਼ਾਰਾ ਲਓ।
ਤੇ ਦੇਖੋ ਤੁਸੀਂ ਜਦ ਤੱਕ ਸੀਨ ਦੇਖੋ, ਆਹ ਹਵਾ ਦਾ ਬੁੱਲਾ ਆਇਆ ਤੇ ਉਹ ਚੜ੍ਹ ਗਏ ਤਾਹਾਂ ਨੂੰ। ਜਾਣੀ ਕਿ ਇਹੀ ਇਹਨਾਂ ਨੂੰ ਪ੍ਰੈਕਟਿਸ ਦਵਾਉਂਦੇ ਆ ਵੀ ਉੱਪਰੋਂ ਜਦੋਂ ਤੁਸੀਂ ਉੱਡਣਾ ਇੱਦਾਂ ਦੀ ਹਵਾ ਆਊਗੀ ਤੇ ਕਿਹੜੀਆਂ ਰੱਸੀਆਂ ਦੇ ਨਾਲ ਤੁਸੀਂ ਇਹਨੂੰ ਥੱਲੇ ਨੂੰ ਕਰਨਾ, ਕਿਹੜੀਆਂ ਰੱਸੀਆਂ ਦੇ ਨਾਲ ਇਹਨਾਂ ਨੂੰ ਤਾਹਾਂ ਨੂੰ ਕਰਨਾ। ਇਹਦੇ ਵਿੱਚ ਬੜੇ ਤਰ੍ਹਾਂ ਦੇ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੀਆਂ ਰੱਸੀਆਂ ਵੀ ਆ ਇਹ ਵੀ ਬੜੀਆਂ ਸਪੈਸ਼ਲ ਨੇ। ਇਹਦੇ ਪਿਛਲੇ ਪਾਸੇ ਗਰਾਊਂਡ ਦੇ ਇਹ ਛੋਟੇ ਛੋਟੇ ਖੇਤ ਬਣੇ ਹੋਏ ਆ। ਇੱਥੇ ਘੋੜੇ ਜਿਹੜੇ ਸੀਗੇ ਬੜੇ ਸੋਹਣੇ ਲੱਗਦੇ ਸੀ, ਮਹਿਸੂਸ ਹੋ ਰਿਹਾ ਸੀ ਜਿਵੇਂ ਕਿਸੇ ਸੀਨਰੀ ਜਿਵੇਂ ਆਪਣੇ ਘਰਾਂ 'ਚ ਖਿੱਚ ਕੇ ਲਾਈ ਹੁੰਦੀ ਆ, ਅਜਿਹੀ ਚੀਜ਼ ਮਹਿਸੂਸ ਹੁੰਦੀ ਸੀ। ਤੇ ਆਹ ਕੁੜੀਆਂ ਦਾ ਡਾਂਸ ਦੇਖੋ ਤੁਸੀਂ।
डांस करो। करो अच्छी तरह। फोटो नाचो अच्छी तरह। इस साइड नाच तो नाचना कितना। दूर दूर करो। इस।
Thank you.
Himachal ਦੇ ਗੀਤ, ਹਿਮਾਚਲ ਦਾ ਡਾਂਸ, ਹਿਮਾਚਲ ਦਾ ਕਲਚਰ ਬੜਾ ਰਿਚ ਕਲਚਰ ਆ। ਪੰਜਾਬ ਦਾ ਵੀ ਆ, ਹਰ ਇੱਕ ਸਟੇਟ ਦਾ ਆਪਦਾ ਆਪਦਾ, ਰਾਜਸਥਾਨ ਦਾ ਵੀ ਆ। ਅਤੇ ਇਹ ਸੀਗਾ ਜੀ ਸਾਰਾ ਵਲੌਗ ਪੰਜਾਬੀ ਦੇ ਵਿੱਚ, ਤੁਹਾਨੂੰ ਸਾਰੀ A to Z ਜਾਣਕਾਰੀ ਦਿੱਤੀ, ਅਜਿਹੀ ਜਗ੍ਹਾ ਦੀ ਜਾਣਕਾਰੀ ਦਿੱਤੀ ਜਿੱਥੇ ਬਹੁਤ ਲੋਕ ਪੰਜਾਬੀ ਹਜੇ ਤੱਕ ਗਏ ਨਹੀਂ। ਅਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਛੇਤੀ ਨਵੇਂ ਵਲੌਗ 'ਚ। ਅਤੇ ਇੱਥੇ ਰੋਡਵੇਜ ਦੀ ਬੱਸ ਵੀ ਆਉਂਦੀ ਆ, ਜੇ ਤੁਸੀਂ ਬੱਸ 'ਚ ਟਰੈਵਲ ਕਰਨਾ ਤਾਂ ਤੁਸੀਂ ਧਰਮਸ਼ਾਲਾ ਤੋਂ ਇਹ ਬੱਸ ਲੈ ਕੇ ਵੀ ਆ ਸਕਦੇ ਹੋ, ਜਿਹੜੀ ਬਿਲਕੁਲ ਗਰਾਊਂਡ ਦੇ ਕੋਲੇ ਆ ਕੇ ਇਹਦਾ ਸਟੋਪ ਆ।
ਜਲ ਸ਼ਕਤੀ ਵਿਭਾਗ। ਬੱਸ ਆਉਂਦੀ ਆ ਬੈਜਨਾਥ ਬੀੜ, ਬੈਜਨਾਥ ਦੋਨੋਂ।
ਅਤੇ ਜਿੱਥੇ ਕਿ ਇਹਦਾ ਸਟੋਪ ਆ ਉੱਥੇ ਹੀ ਇੱਕ ਬਹੁਤ ਵਧੀਆ ਪੀਜ਼ਾ ਸ਼ੋਪ ਵੀ ਆ, Himalyan Pizza. ਅਤੇ ਜਿਹੜੇ ਪੈਰਾਗਲਾਈਡਿੰਗ ਵਾਲੇ ਆ ਇਹ ਬਾਜ਼ਾਰ ਦੇ ਉੱਤੋਂ ਦੀ ਵੀ ਘੁਮਾ ਲਿਆਉਂਦੇ ਆ, ਕਿਉਂਕਿ ਇਹਨਾਂ ਦੀ ਮਰਜ਼ੀ ਆ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ ਜਾਣਾ। ਮਿਲਦੇ ਹਾਂ ਛੇਤੀ ਨਵੇਂ ਬਲੌਗ 'ਚ।